ਕੁਝ ਦਿਨਾਂ ਤੋਂ ਨਾ ਮੈਨੂੰ ਬਹੁਤ ਸਾਰੇ ਕਮੈਂਟਸ ਆ ਰਹੇ ਸੀ ਕਿ ਗਰਮ ਮਸਾਲੇ ਦੀ ਰੈਸਿਪੀ ਅਪਲੋਡ ਕਰੋ, ਤੇ ਇਸ ਕਰਕੇ ਅੱਜ ਮੈਂ ਤੁਹਾਡੇ ਵਾਸਤੇ ਘਰ ਦੇ ਬਣੇ ਹੋਏ ਬਹੁਤ ਹੀ ਵਧੀਆ ਖੁਸ਼ਬੂਦਾਰ ਗਰਮ ਮਸਾਲੇ ਦੀ ਰੈਸਿਪੀ ਲੈ ਕੇ ਆਈ ਹਾਂ। ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤੇ ਵਧੀਆ ਜਿਹਾ ਗਰਮ ਮਸਾਲਾ ਬਣਾਉਣ ਵਾਸਤੇ ਆਪਾਂ ਇੱਕ ਭਾਂਡੇ ਦੇ ਵਿੱਚ ਪਾਵਾਂਗੇ 50 ਗ੍ਰਾਮ ਜੀਰਾ, 50 ਗ੍ਰਾਮ ਸਾਬਤ ਧਨੀਆ ਤੇ 25 ਗ੍ਰਾਮ ਸੌਂਫ, ਜੋ ਕਿ 4 ਟੇਬਲਸਪੂਨ ਹੈ, ਯਾਨੀ ਕਿ 4 ਵੱਡੇ ਵਾਲੇ ਚਮਚ। ਤੇ 3 ਵੱਡੇ ਵਾਲੇ ਚਮਚ ਪਾਵਾਂਗੇ ਸਾਬਤ ਕਾਲੀਆਂ ਮਿਰਚਾਂ, ਜੋ ਕਿ ਵਜ਼ਨ ਵਿੱਚ 25 ਗ੍ਰਾਮ ਨੇ। ਤੇ 50 ਗ੍ਰਾਮ ਤੇ ਆਪਾਂ ਇਹ 'ਚ ਆਮ ਨਾਰਮਲ ਜੀਰਾ ਪਾਇਆ, ਜਿਹੜਾ ਆਪਾਂ ਰੋਜ਼ ਵਰਤਦੇ ਹਾਂ। ਤੇ ਇਹ 10 ਗ੍ਰਾਮ ਜੀਰਾ ਪਾਵਾਂਗੇ, ਜਿਹੜਾ ਸਿਆਹ ਜੀਰਾ ਹੁੰਦਾ। ਇਹਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਮਸਾਲੇ ਵਿੱਚ। ਤੇ ਇਹ ਵਜ਼ਨ ਵਿੱਚ 10 ਗ੍ਰਾਮ ਹੈ ਤੇ 2 ਵੱਡੇ ਚਮਚ ਨੇ। 2 ਵੱਡੇ ਵਾਲੇ ਚਮਚ ਪਾਵਾਂਗੇ ਹਰੀਆਂ ਇਲਾਇਚੀਆਂ, ਜੋ ਕਿ ਵਜ਼ਨ ਵਿੱਚ 10 ਗ੍ਰਾਮ ਨੇ। ਤੇ 10 ਗ੍ਰਾਮ ਹੀ ਪਾਵਾਂਗੇ ਆਪਾਂ ਵੱਡੀਆਂ ਵਾਲੀ ਇਲਾਇਚੀਆਂ, ਜਿਹਨੂੰ ਆਪਾਂ ਕਾਲੀ ਇਲਾਇਚੀ ਕਹਿੰਦੇ ਆ। ਤੇ ਨਾਲ ਹੀ ਪਾਵਾਂਗੇ 2 ਵੱਡੇ ਚਮਚ ਲੌਂਗ ਦੇ, ਜੋ ਕਿ ਵਜ਼ਨ ਵਿੱਚ 10 ਗ੍ਰਾਮ ਨੇ। ਤੇ 10 ਗ੍ਰਾਮ ਹੀ ਆਪਾਂ ਲਵਾਂਗੇ ਦਾਲਚੀਨੀ। ਤੇ ਨਾਲ ਹੀ ਪਾਵਾਂਗੇ ਇਹ 2 ਵੱਡੇ ਚਮਚ ਭਰ ਕੇ ਜਾਵਿਤਰੀ, ਜੋ ਕਿ ਵਜ਼ਨ ਵਿੱਚ 6 ਗ੍ਰਾਮ ਹੈ। ਤੇ 5 ਤੋਂ 6 ਚੱਕਰ ਫੁੱਲ ਵੀ ਪਾਵਾਂਗੇ, ਜਿਹਨੂੰ ਆਪਾਂ ਸਟਾਰ ਐਨਿਸ ਕਹਿੰਦੇ ਆ। ਤੇ ਇਹਦੇ ਵਿੱਚ ਨਾ ਆਪਾਂ 10 ਤੋਂ 12 ਤੇਜ ਪੱਤੇ ਵੀ ਪਾਣੇ ਨੇ, ਪਰ ਤੇਜ ਪੱਤਿਆਂ ਨੂੰ ਨਾ ਪਹਿਲਾਂ ਛੋਟੇ ਛੋਟੇ ਟੁਕੜਿਆਂ ਵਿੱਚ ਆਪਾਂ ਤੋੜ ਲਵਾਂਗੇ। ਉਹ ਕੀ ਹੈ ਕਿ ਭੁੰਨਣ ਲੱਗਿਆ ਨਾ ਵਿੱਚ ਨਹੀਂ ਅੜਨਗੇ ਮਸਾਲੇ ਦੇ, ਅੱਛੀ ਤਰ੍ਹਾਂ ਭੁੱਜ ਜਾਣਗੇ ਸਾਰੇ ਮਸਾਲੇ। ਇਸ ਤਰ੍ਹਾਂ ਬਸ ਛੋਟੇ ਛੋਟੇ ਕਰ ਲਵਾਂਗੇ। ਤੇ ਹੁਣ ਜਿਹੜੀ ਕੜਾਈ 'ਚ ਮਸਾਲੇ ਪਾਏ ਨੇ ਨਾ, ਇਹ ਕੜਾਈ ਨੂੰ ਹੁਣ ਆਪਾਂ ਗੈਸ ਤੇ ਚੜਾ ਦੇਵਾਂਗੇ ਤੇ ਗੈਸ ਔਨ ਕਰ ਦੇਵਾਂਗੇ। ਤੇ ਗੈਸ ਦੀ ਮੀਡੀਅਮ ਫਲੇਮ ਤੇ ਨਾ ਆਪਾਂ ਇਹਨਾਂ ਮਸਾਲਿਆਂ ਨੂੰ ਡਰਾਈ ਰੋਸਟ ਕਰਨਾ ਹੈ। ਡਰਾਈ ਰੋਸਟ ਯਾਨੀ ਕਿ ਸਿਰਫ ਇੰਨਾ ਕੁ ਭੁੰਨਣਾ ਹੈ ਕਿ ਇਹਨਾਂ ਦਾ ਜਿਹੜਾ ਸਿੱਲਾਪਨ ਹੁੰਦਾ ਹੈ ਨਾ, ਯਾਨੀ ਕਿ ਮੋਇਸਚਰ, ਉਹ ਖਤਮ ਹੋ ਜਾਵੇ ਔਰ ਮਸਾਲਿਆਂ 'ਚ ਵਧੀਆ ਜੀ ਖੁਸ਼ਬੂ ਆਉਣ ਲੱਗ ਪਵੇ। ਤੇ ਇਸ ਤਰ੍ਹਾਂ ਭੁੱਜੇ ਹੋਏ ਮਸਾਲਿਆਂ ਦਾ ਜੇ ਗਰਮ ਮਸਾਲਾ ਬਣਾਵਾਂਗੇ ਨਾ, ਤੇ ਬਹੁਤ ਹੀ ਸਵਾਦ ਬਣਦਾ ਹੈ, ਕਿਉਂਕਿ ਮਸਾਲਿਆਂ ਦਾ ਮੋਇਸਚਰ ਖਤਮ ਹੋ ਜਾਂਦਾ ਹੈ ਤੇ ਮਸਾਲੇ ਪੀਸੇ ਵੀ ਬੜੇ ਵਧੀਆ ਜਾਂਦੇ ਨੇ, ਇੱਕਦਮ ਬਰੀਕ। ਤੇ ਮਸਾਲਿਆਂ ਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਭੁੰਨਾਂਗੇ। ਲਗਾਤਾਰ ਚਲਾਉਂਦੇ ਹੋਏ ਭੁੰਨਾਂਗੇ ਨਾ, ਤੇ ਕੀ ਇਹ ਸਾਰੇ ਮਸਾਲੇ ਜਿਹੜੇ ਨੇ ਇੱਕੋ ਜਿਹੇ ਰੋਸਟ ਹੋਣਗੇ, ਯਾਨੀ ਕਿ ਇੱਕੋ ਜਿਹਾ ਸੇਕ ਲੱਗੇਗਾ। ਨਹੀਂ ਤੇ ਜੇ ਆਪਾਂ ਚਲਾਵਾਂਗੇ ਨਹੀਂ ਤੇ ਕਿਸੇ ਨੂੰ ਜ਼ਿਆਦਾ ਸੇਕ ਲੱਗ ਜਾਏਗਾ, ਕਿਸੇ ਨੂੰ ਘੱਟ। ਤੇ ਨਾਲੇ ਇਹਦੇ ਵਿੱਚ ਨਾ ਮੈਂ ਸਾਰੇ ਮਸਾਲੇ ਇਕੱਠੇ ਪਾਏ ਨੇ, ਹੈਨਾ, ਤੇ ਤੁਸੀਂ ਇਹਨਾਂ ਨੂੰ ਵੱਖਰੇ ਵੱਖਰੇ ਵੀ ਭੁੰਨ ਸਕਦੇ ਹੋ। ਜਿਵੇਂ ਕਿ ਮੋਟੇ ਮਸਾਲੇ ਨੇ ਜਿਹੜੇ ਦਾਲਚੀਨੀ, ਮੋਟੀ ਇਲਾਇਚੀ, ਤੇਜ ਪੱਤਾ, ਤੇ ਇਹਨਾਂ ਨੂੰ ਵੱਖਰੇ ਭੁੰਨ ਸਕਦੇ ਹੋ। ਤੇ ਜਿਹੜੇ ਬਰੀਕ ਬਰੀਕ ਮਸਾਲੇ ਨੇ, ਸੌਂਫ, ਜੀਰਾ ਵਗੈਰਾ, ਉਹਨਾਂ ਨੂੰ ਵੱਖਰੇ ਭੁੰਨ ਸਕਦੇ ਹੋ। ਪਰ ਮੈਂ ਅੱਜ ਇਕੱਠੇ ਹੀ ਭੁੰਨ ਦਿੱਤਾ ਹੈ, ਮਤਲਬ ਕਿ ਮੈਂ ਅੱਜ ਇਕੱਠੇ ਹੀ ਭੁੰਨ ਰਹੀ ਹਾਂ। ਇਹਦੇ ਨਾਲ ਕੀ ਹੈ ਕਿ ਆਪਣੇ ਟਾਈਮ ਦੀ ਵੀ ਬਚਤ ਹੋਏਗੀ, ਛੇਤੀ ਕੰਮ ਪੂਰਾ ਹੋ ਜਾਏਗਾ। ਤੇ ਬਸ ਇਹਨਾਂ ਨੂੰ ਹੁਣ ਆਪਾਂ ਭੁੰਨੀ ਜਾਵਾਂਗੇ, ਬਸ ਧਿਆਨ ਰੱਖਾਂਗੇ ਕਿ ਮਸਾਲੇ ਸੜਨੇ ਨਹੀਂ ਚਾਹੀਦੇ। ਤੇ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾਏ ਨੇ ਨਾ, ਇਹਨਾਂ ਵਿੱਚੋਂ ਕੁਝ ਮਸਾਲੇ ਦੀ ਤਸੀਰ ਤਾਂ ਗਰਮ ਹੈ ਤੇ ਕੁਝ ਦੀ ਠੰਡੀ ਹੈ, ਤੇ ਦੋਨੋਂ ਤਰ੍ਹਾਂ ਦੇ ਤਸੀਰ ਦੇ ਮਸਾਲੇ ਮਿਲ ਕੇ ਬਹੁਤ ਹੀ ਵਧੀਆ ਗਰਮ ਮਸਾਲਾ ਤਿਆਰ ਹੁੰਦਾ ਹੈ। ਤੇ ਹਜੇ ਤਾਂ ਗਰਮੀ ਦਾ ਮੌਸਮ ਹੈ ਨਾ, ਤੇ ਜਦੋਂ ਮੌਸਮ ਥੋੜਾ ਠੰਡਾ ਹੋਵੇ ਉਸ ਹਿਸਾਬ ਨਾਲ ਤੁਸੀਂ ਲੌਂਗ ਦੀ, ਹੋਰ ਚੀਜ਼ਾਂ ਦੀ, ਮਤਲਬ ਇਲਾਇਚੀ ਵਗੈਰਾ ਦੀ ਕੁਆਂਟੀਟੀ ਥੋੜੀ ਜਿਹੀ ਵਧਾ ਕੇ ਪਾ ਸਕਦੇ ਹੋ। ਤੇ ਇੱਥੇ ਨਾ ਮੈਨੂੰ ਮੀਡੀਅਮ ਫਲੇਮ ਤੇ ਮਸਾਲਿਆਂ ਨੂੰ ਭੁੰਨਦੇ ਹੋਏ 3 ਤੋਂ 4 ਮਿੰਟ ਹੋ ਗਏ ਨੇ ਤੇ ਮਸਾਲੇ ਬਹੁਤ ਹੀ ਵਧੀਆ ਭੁੱਜ ਗਏ ਨੇ, ਇਹਨਾਂ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ। ਤੇ ਹੁਣ ਮੈਂ ਇੱਥੇ ਤੁਹਾਨੂੰ ਦਿਖਾਨੀ ਆ ਕਿ ਆ ਦੇਖੋ, ਤੇਜ਼ ਪੱਤਾ ਜਿਹੜਾ ਇੱਕਦਮ ਕੁਰਕੁਰਾ ਹੋ ਗਿਆ। ਇਹ ਸਾਰੇ ਮਸਾਲੇ ਜਿਹੜੇ ਇਹਨਾਂ ਦਾ ਮੋਇਸਚਰ ਖਤਮ ਹੋ ਗਿਆ, ਇੱਕਦਮ ਕਰਾਰੇ ਜਿਹੇ ਹੋ ਗਏ ਨੇ, ਕੁਰਕੁਰੇ ਜਿਹੇ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਕਰ ਦੇਵਾਂਗੇ ਬੰਦ। ਤੇ ਇਹ ਜਿਹੜੇ ਮਸਾਲੇ ਨੇ ਨਾ, ਇਹਨਾਂ ਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਵਾਸਤੇ ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢ ਲਵਾਂਗੇ, ਕਿਉਂਕਿ ਜਿਹੜੀ ਇਹ ਕੜਾਈ ਹੈ ਹਜੇ ਵੀ ਗਰਮ ਹੈ ਨਾ, ਤੇ ਇਹਦੀ ਹੀਟ ਨਾਲ ਮਸਾਲੇ ਸੜ ਸਕਦੇ ਨੇ। ਤੇ ਇਹਨੂੰ ਹੁਣ ਮੈਂ ਇੱਕ ਵੱਖਰੇ ਭਾਂਡੇ 'ਚ ਕੱਢਣ ਲੱਗੀ ਹਾਂ। ਤੇ ਮਸਾਲੇ ਜਿਹੜੇ ਨੇ ਨਾ, ਥੋੜੇ ਜਿਹੇ ਠੰਡੇ ਹੋ ਜਾਣ ਨਾ ਤੇ ਹੋਰ ਜ਼ਿਆਦਾ ਕੁਰਕੁਰੇ ਜਿਹੇ ਹੋ ਜਾਂਦੇ ਨੇ, ਤੇ ਇਸ ਕਰਕੇ ਇਹਨਾਂ ਨੂੰ ਥੋੜੀ ਦੇਰ ਪਿਆ ਰਹਿਣ ਦੇਵਾਂਗੇ, ਹਲਕਾ ਜਿਹਾ ਠੰਡਾ ਹੋਣ ਤੱਕ। ਤੇ ਹੁਣ ਇਸੇ ਹੀ ਗਰਮ ਕੜਾਈ ਦੇ ਵਿੱਚ ਮੈਂ ਪਾਉਣ ਲੱਗੀ ਹਾਂ ਥੋੜੀਆਂ ਜਿਹੀਆਂ ਸੁੱਕੀਆਂ ਹੋਈਆਂ ਗੁਲਾਬ ਦੀਆਂ ਪੱਤੀਆਂ। ਤੇ ਇਹਨਾਂ ਨੂੰ ਇੱਥੇ ਆਪਾਂ ਗੈਸ ਔਨ ਨਹੀਂ ਕਰਨਾ, ਕੜਾਈ ਦੀ ਹੀਟ ਹੈ ਨਾ ਜਿਹੜੀ, ਇਹਦੇ ਵਿੱਚ ਹੀ ਹੈ ਰੋਸਟ ਹੋ ਜਾਣਗੀਆਂ, ਕਿਉਂਕਿ ਇਹ ਪਹਿਲਾਂ ਹੀ ਸੁੱਕੀਆਂ ਹੋਈਆਂ ਨੇ, ਬਸ ਆਪਾਂ ਥੋੜਾ ਜਿਹਾ ਇਹਨਾਂ ਨੂੰ ਸੇਕ ਲਗਵਾਉਣਾ ਹੈ। ਤੇ ਇਹ ਜਿਹੜੀਆਂ ਗੁਲਾਬ ਹੈ ਨਾ, ਯਾਨੀ ਕਿ ਇਹਦੀਆਂ ਪੱਤੀਆਂ ਨੇ ਨਾ, ਇਹ ਮੈਂ ਗੁਲਾਬ ਦਾ ਫੁੱਲ ਲੈ ਕੇ ਘਰ ਹੀ ਸੁਕਾਈਆਂ ਹੋਈਆਂ ਨੇ। ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਇਸ ਗੁਲਾਬ ਦੇ ਪੱਤੀਆਂ ਦੀ ਗਰਮ ਮਸਾਲੇ ਦੇ ਵਿੱਚ। ਤੇ ਬਸ ਇਹਨੂੰ ਹੁਣ ਆਪਾਂ ਹਲਕਾ ਜਿਹਾ ਰੋਸਟ ਹੋਣ ਦੇਵਾਂਗੇ। ਤੇ ਗੁਲਾਬ ਦੀਆਂ ਪੱਤੀਆਂ ਨੂੰ ਵੀ ਹੁਣ ਆਪਾਂ ਇਹ ਮਸਾਲਿਆਂ ਦੇ ਨਾਲ ਹੀ ਪਾ ਦੇਵਾਂਗੇ। ਤੇ ਗੁਲਾਬ ਦੀਆਂ ਪੱਤੀਆਂ ਨੂੰ ਵੀ ਹੁਣ ਆਪਾਂ ਗਰਮ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਹੁਣ ਇਹ ਸਾਰੇ ਮਿਕਸ ਕੀਤੇ ਹੋਏ ਮਸਾਲਿਆਂ ਨੂੰ ਆਪਾਂ ਹੁਣ ਗ੍ਰਾਈਂਡ ਕਰਾਂਗੇ। ਤੇ ਹੁਣ ਇਹ ਭੁੱਜੇ ਹੋਏ ਮਸਾਲਿਆਂ ਨੂੰ ਆਪਾਂ ਇੱਕ ਗ੍ਰਾਈਂਡਰ ਜਾਰ 'ਚ ਪਾ ਦੇਵਾਂਗੇ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਮਸਾਲੇ ਵਧੀਆ ਭੁੱਜ ਵੀ ਗਏ ਨੇ, ਪਰ ਇਹਨਾਂ ਦਾ ਕਲਰ ਬਿਲਕੁਲ ਵੀ ਚੇਂਜ ਨਹੀਂ ਹੋਇਆ ਹੈ। ਬਸ ਤੁਸੀਂ ਵੀ ਇਸ ਤਰ੍ਹਾਂ ਹੀ ਮਸਾਲੇ ਰੋਸਟ ਕਰਨੇ ਨੇ ਕਿ ਮਸਾਲੇ ਭੁੱਜ ਵੀ ਜਾਣ, ਮੋਇਸਚਰ ਵੀ ਖਤਮ ਹੋ ਜਾਏ ਤੇ ਇਹਨਾਂ ਦਾ ਰੰਗ ਵੀ ਨਾ ਬਦਲੇ। ਤੇ ਆਪਣੇ ਮਿਕਸੀ ਦਾ ਜਿਹੜਾ ਜਾਰ ਹੈ ਨਾ, ਉਹਦੇ ਸਾਈਜ਼ ਦੇ ਹਿਸਾਬ ਨਾਲ ਜਿੰਨਾ ਮਸਾਲਾ ਇੱਕ ਵਾਰ ਚਾਹੇ ਓਨਾ ਪਾ ਲਵੋ। ਜੇ ਤਾਂ ਵੱਡਾ ਹੈ ਤੇ ਸਾਰਾ ਇੱਕ ਵਾਰ ਚ ਕਰ ਲਵੋ, ਜੇ ਛੋਟਾ ਹੈ ਤੇ ਦੋ ਜਾਂ ਤਿੰਨ ਵਾਰ ਚ ਪੀਸ ਸਕਦੇ ਹੋ ਇਹਨਾਂ ਨੂੰ। ਤੇ ਮੈਂ ਇਹਦੇ ਵਿੱਚ ਅੱਜ ਦੋ ਵਾਰ ਚ ਇਹਨਾਂ ਨੂੰ ਪੀਸਾਂਗੀ, ਯਾਨੀ ਕਿ ਦੋ ਬੈਚਸ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਾਂਗੀ। ਤੇ ਇੱਥੇ ਮੈਂ ਦੋ ਪਰਾਗਿਆਂ ਵਿੱਚ ਸਾਰੇ ਮਸਾਲਿਆਂ ਨੂੰ ਗ੍ਰਾਈਂਡ ਕਰ ਲਿਆ ਹੈ ਤੇ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਸਾਰੇ ਮਸਾਲਿਆਂ ਦੀ, ਬਹੁਤ ਹੀ ਵਧੀਆ। ਤੇ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਇੱਕ ਵੱਡਾ ਚਮਚ ਭਰ ਕੇ ਪੀਸੀ ਹੋਈ ਸੁੰਡ, ਯਾਨੀ ਕਿ ਸੁੰਡ ਦਾ ਪਾਊਡਰ, ਕਿਉਂਕਿ ਮੇਰੇ ਕੋਲ ਸਾਬੁਤ ਸੁੰਡ ਨਹੀਂ ਹੈਗੀ ਸੀ ਅੱਜ, ਇਸ ਕਰਕੇ ਮੈਂ ਪੀਸੀ ਹੋਈ ਪਾਈ ਹੈ। ਤੇ ਜੇ ਤੁਹਾਡੇ ਕੋਲ ਸਾਬਤ ਸੁੰਡ ਹੈਗੀ ਹੈ ਨਾ, ਤੇ ਤੁਸੀਂ ਮਸਾਲਿਆਂ ਦੇ ਨਾਲ ਹੀ ਰੋਸਟ ਕਰ ਸਕਦੇ ਹੋ। ਮਸਾਲਿਆਂ ਦੇ ਨਾਲ ਹੀ ਰੋਸਟ ਕਰਕੇ ਨਾ ਤੇ ਉਹਨੂੰ ਥੋੜੀ ਜਿਹੀ ਪਹਿਲਾਂ ਤੋੜ ਲਵੋ, ਕਿਉਂਕਿ ਉਹ ਹਾਰਡ ਹੁੰਦੀ ਹੈ, ਜਿਵੇਂ ਆਪਾਂ ਜਾਇਫਲ ਤੋੜਿਆ ਹੈ, ਤੇ ਫਿਰ ਪੀਸਣ ਵਿੱਚ ਨਾ ਈਜ਼ੀ ਹੋ ਜਾਂਦਾ ਹੈ। ਤੇ ਸੁੰਡ ਤੁਸੀਂ ਕਿੰਨੀ ਲੈਣੀ ਹੈ ਇਹ ਮੌਸਮ ਦੇ ਹਿਸਾਬ ਨਾਲ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਗਰਮੀ ਦਾ ਮੌਸਮ ਹੈ ਇਸ ਕਰਕੇ ਮੈਂ ਇੱਕ ਚਮਚ ਹੀ ਪਾਈ ਹੈ। ਤੇ ਜੇ ਥੋੜਾ ਜਿਹਾ ਠੰਡ ਵਾਲਾ ਮੌਸਮ ਹੋਵੇ ਨਾ, ਤੇ ਤੁਸੀਂ ਥੋੜੀ ਜਿਹੀ ਵਧਾ ਕੇ ਵੀ ਪਾ ਸਕਦੇ ਹੋ, ਜਾਂ ਜਿੰਨੀ ਤੁਹਾਨੂੰ ਪਸੰਦ ਹੈ ਤੁਸੀਂ ਉਨੀ ਪਾ ਸਕਦੇ ਹੋ, ਕਿਉਂਕਿ ਇਹਦਾ ਫਲੇਵਰ ਥੋੜਾ ਜਿਹਾ ਸਟਰੋਂਗ ਹੁੰਦਾ ਹੈ। ਤੇ ਇਹ ਮਸਾਲਾ ਜਿਹੜਾ ਮੈਂ ਪੀਸਿਆ ਹੈ ਨਾ, ਇਹ ਗਰਮੀਆਂ ਸਰਦੀਆਂ ਦੋਨਾਂ ਦੇ ਹਿਸਾਬ ਨਾਲ ਮੈਂ ਪੀਸਿਆ, ਦੋਨਾਂ ਮੌਸਮਾਂ ਵਿੱਚ ਇਹ ਯੂਜ਼ ਹੋ ਜਾਂਦਾ ਹੈ। ਬਾਕੀ ਗਰਮੀਆਂ ਵਿੱਚ ਆਪਾਂ ਘੱਟ ਯੂਜ਼ ਕਰਦੇ ਹਾਂ, ਥੋੜਾ ਘੱਟ ਕੁਆਂਟੀਟੀ 'ਚ ਪਾ ਲਓ ਸਬਜ਼ੀ ਵਿੱਚ, ਤੇ ਸਰਦੀਆਂ 'ਚ ਭਾਵੇਂ ਥੋੜਾ ਜਿਹਾ ਜ਼ਿਆਦਾ ਪਾ ਲਵੋ। ਤੇ ਲਓ ਜੀ, ਇਹ ਹੁਣ ਸਾਡਾ ਬਹੁਤ ਹੀ ਵਧੀਆ ਗਰਮ ਮਸਾਲਾ ਹੋ ਗਿਆ ਤਿਆਰ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਔਰ ਬਹੁਤ ਹੀ ਵਧੀਆ ਪੀਸਿਆ ਵੀ ਗਿਆ। ਤੇ ਤੁਸੀਂ ਚਾਹੋ ਤਾਂ ਇਹਨੂੰ ਛਾਣ ਸਕਦੇ ਹੋ, ਪਰ ਮੈਂ ਛਾਣ ਕੇ ਨਹੀਂ ਯੂਜ਼ ਕਰਦੀ। ਤੇ ਮੈਂ ਤੁਹਾਨੂੰ ਵਿਖਾਨੀ ਆ, ਵੇਖੋ ਜੀ, ਗਰਮ ਮਸਾਲਾ ਬਹੁਤ ਹੀ ਵਧੀਆ ਤਿਆਰ ਹੋਇਆ ਹੈ। ਇਹਦੀ ਖੁਸ਼ਬੂ ਪੂਰੇ ਕਿਚਨ ਚੋਂ ਕੀ ਪੂਰੇ ਘਰ ਚੋਂ ਹੀ ਬਹੁਤ ਹੀ ਵਧੀਆ ਆ ਰਹੀ ਹੈ।
ਤੇ ਤੁਸੀਂ ਵੀ ਇਹੀ ਵਧੀਆ ਜਿਹੇ ਖੁਸ਼ਬੂਦਾਰ ਗਰਮ ਮਸਾਲੇ ਨੂੰ ਘਰ ਵਿੱਚ ਬਣਾਓ, ਇਸੇ ਰੇਸ਼ੋ ਨਾਲ ਹੀ ਬਣਾਓ ਤੇ ਬਹੁਤ ਹੀ ਵਧੀਆ ਬਣੇਗਾ, ਬਹੁਤ ਹੀ ਤੁਹਾਨੂੰ ਸਵਾਦ ਆਏਗਾ। ਤੇ ਫਿਰ ਦਾਲ, ਸਬਜ਼ੀ ਜਾਂ ਪੁਲਾਓ ਦੇ ਵਿੱਚ ਪਾਓ ਤੇ ਫਿਰ ਇਹਦਾ ਦੇਖੋ ਤੁਸੀਂ ਜ਼ਬਰਦਸਤ ਸਵਾਦ ਔਰ ਇਹਦਾ ਜਾਦੂ ਦੇਖੋ ਤੁਸੀਂ, ਕਿੰਨਾ ਹੀ ਸਵਾਦ ਲੱਗੇਗਾ ਖਾਣਾ, ਮਜ਼ਾ ਆ ਜਾਏਗਾ ਦਾਲ ਸਬਜ਼ੀ ਖਾਣ ਦਾ। ਵੈਸੇ ਤਾਂ ਬਾਜ਼ਾਰੋਂ ਵੀ ਕਈ ਬ੍ਰਾਂਡਸ ਦਾ ਗਰਮ ਮਸਾਲਾ ਮਿਲਦਾ ਹੈ, ਪਰ ਘਰ ਵਰਗੇ ਮਸਾਲੇ ਦੀ ਰੀਸ ਨਹੀਂ ਹੈ, ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਤੇ ਇਹ ਵਧੀਆ ਜਿਹਾ ਖੁਸ਼ਬੂਦਾਰ ਗਰਮ ਮਸਾਲਾ ਇਹਨੂੰ ਬਣਾ ਕੇ ਨਾ ਤੇ ਤੁਸੀਂ ਇੱਕ ਵਧੀਆ ਜਿਹੇ ਸੁੱਕੇ, ਸਾਫ਼ ਤੇ ਇੱਕਦਮ ਏਅਰ ਟਾਈਟ ਕੰਟੇਨਰ ਦੇ ਵਿੱਚ ਭਰ ਕੇ ਰੱਖ ਲਵੋ ਤੇ ਦਾਲ ਸਬਜ਼ੀ ਬਣਾਉਣ ਲੱਗਿਆਂ ਇਸ ਵਧੀਆ ਜਿਹੇ ਮਸਾਲੇ ਦੀ ਵਰਤੋਂ ਕਰੋ। ਤੇ ਜੇਕਰ ਤੁਹਾਨੂੰ ਅੱਜ ਦੇ ਮਸਾਲੇ ਦੀ ਇਹ ਰੈਸਿਪੀ ਚੰਗੀ ਲੱਗੀ ਹੈ ਨਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੇ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।